jaimatadi.
ਰੱਖ ਕੇ ਬੋਲੋ।
jaimatadi.
jaimatadi. jaimatadi. ਮਾਂ ਨੂੰ ਨਹੀਂ ਸੁਣਿਆ। jaimatadi. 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 ਲੰਗਰ ਨਹੀਂ ਛਕਿਆ। jaimatadi. ਸਾਰੇ ਬੋਲੋ।
jaimatadi. ਆਹ ਦੇਖ ਲਓ, ਇਹ ਅਕਬਰ ਦਾ ਛਤਰ ਚੜਾਇਆ ਸੀਗਾ, ਜਿਹੜਾ ਅੱਜ ਕੱਲ੍ਹ ਕਿਸੇ ਵੀ ਧਾਤੂ 'ਚ ਨਹੀਂ ਹੈਗਾ, ਨਾ ਸੋਨਾ, ਨਾ ਚਾਂਦੀ, ਨਾ ਪਿੱਤਲ, ਨਾ ਤਾਂਬਾ, ਨਾ ਲੋਹਾ, ਪਤਾ ਨਹੀਂ ਕੀ ਹੈ ਇਹ, ਮਿੱਟੀ ਵੀ ਬਣਦਾ ਜਾ ਰਿਹਾ। ਪਹਿਲਾਂ ਤਾਂ ਪੂਰਾ ਵਧੀਆ ਹੁੰਦਾ ਸੀ ਨਾ ਬਾਈ ਇਹ?
ਬਹੁਤ ਵਧੀਆ ਜੀ।
ਹੁਣ ਤਾਂ ਦੇਖ ਲਓ ਗਲ ਜੇ ਗਿਆ ਸਾਰਾ ਇਹ ਨਾ, ਝੜੀ ਜਾਂਦਾ ਬਸ, ਰੇਤੇ ਵਾਂਗੂ ਖੁਰੀ ਜਾਂਦਾ ਹੁਣ ਇਹ।
ਝੜੀ ਜਾਂਦਾ।
ਜੈ ਮਾਤਾ ਦੀ, ਜੈ ਮਾਤਾ ਦੀ।
ਚੜਾਇਆ ਸੋਨੇ ਦਾ ਸੀ, ਬਾਅਦ ਚ ਪਤਾ ਹੀ ਨਹੀਂ ਕਾਹਦਾ, ਕਿਸੇ ਨੂੰ ਪਤਾ ਹੀ ਨਹੀਂ ਅੱਜ ਤੱਕ ਵੀ ਲੱਗਾ।
ਠੀਕ ਹੈ ਜੀ।
ਭਾਜੀ ਵਿਗਿਆਨੀ ਬਾਹਰੋਂ ਆ ਗਿਆ, ਫਿਰ ਆਪਾਂ ਕਹਿ ਦਿੱਤਾ ਵਾ ਵਿਗਿਆਨੀ ਆ ਚੁੱਕੇ ਇੱਥੇ, ਕਿਸੇ ਨੂੰ ਇੰਨਾ ਕੁ ਪਤਾ ਹੀ ਨਹੀਂ ਕਿਸੇ ਕਾਹਦਾ ਬਣ ਗਿਆ। ਹਾਂ, ਬਾਹਰੋਂ ਵਿਗਿਆਨੀ ਆ ਗਏ ਆ।
ਬਹੁਤ ਵਿਗਿਆਨੀ ਆ ਗਏ ਇਹਨੂੰ ਦੇਖਣ।
ਪਿੱਤਲ ਕਿੱਦਾਂ ਬਣ ਗਿਆ?
ਇਹ ਸੋਨੇ ਦਾ ਸੀ, ਮਤਲਬ ਇਹ ਕਿਹੜੀ ਧਾਤ ਦਾ ਬਣ ਗਿਆ ਕਿਸੇ ਨੂੰ ਨਹੀਂ ਪਤਾ ਇਹ।
ਖੋਜ ਕਰਨ ਲੱਗ ਪਏ, ਪਤਾ ਹੀ ਨਹੀਂ ਮਹਾਮਾਈ ਦੀ ਮਿਹਰ ਹੋਈ ਕਾਹਦਾ ਬਣਾ ਦਿੱਤਾ, ਪਤਾ ਹੀ ਨਹੀਂ।
ਸਾਰੇ ਬੋਲੋ jaimatadi. ਉੱਚੀ ਬੋਲੋ ਆਵਾਜ਼ ਨਹੀਂ ਆਈ।
jaimatadi. jaimatadi.
ਅਗਲੇ ਵੀ ਬੋਲੋ।
jaimatadi.
ਪਿਛਲੇ ਵੀ ਬੋਲੋ।
jaimatadi.
ਬੋਲੇ ਕੇ ਬੰਦਰ।
jaimatadi.
ਸਾਰੇ ਬੋਲੋ।
jaimatadi.
ਸਾਰੇ ਬੋਲੋ।
jaimatadi.
ਸਾਰੇ ਬੋਲੋ।
jaimatadi.
ਮੈਨੂੰ ਨਹੀਂ ਸੁਣਿਆ।
jaimatadi.
Khan ਸਾਹਿਬ ਬੁਲਾ ਲਓ।
jaimatadi. ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਚਿੰਤਾਪੁਰਨੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਦਰਬਾਰ ਕੀ ਦਰਬਾਰ ਕੀ ਦਰਬਾਰ ਕੀ ਜੈਕਾਰਾ ਮਹਾਮਾਈ ਦਾ।
ਜੈ। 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 ਬੋਲ ਸਾਚੇ ਦਰਬਾਰ ਕੀ ਜੈ। ਸੰਗਤਾਂ ਦਾ ਇਕੱਠ ਦੇਖੋ ਕਿੰਨਾ ਜ਼ਿਆਦਾ ਜਵਾਲਾ ਜੀ ਮਾਤਾ ਦੇ। ਬੋਲ ਸਾਚੇ ਦਰਬਾਰ ਕੀ ਜੈ। ਸਵਾਗਤ ਹੈ ਤੁਹਾਡਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੇ ਅੱਜ ਤੁਹਾਨੂੰ ਆਪਾਂ ਦਰਸ਼ਨ ਕਰਾਉਂਦੇ ਹਾਂ ਮਾਤਾ ਜਵਾਲਾ ਜੀ ਦੇ ਮੇਲੇ ਦੇ। ਚਲੋ ਚੱਲੀਏ, ਤੁਹਾਨੂੰ ਆਪਾਂ ਦਰਸ਼ਨ ਕਰਾਉਂਦੇ ਹਾਂ ਮਾਤਾ ਜਵਾਲਾ ਜੀ ਦੇ ਮੇਲੇ ਦੇ। ਅੱਜ ਹੈਗੀ 29 ਜੁਲਾਈ 2025। ਬੋਲ ਸਾਚੇ ਦਰਬਾਰ ਕੀ ਜੈ। ਇੱਧਰ ਆ ਗਈ ਚਰਨ ਪਾਦੁਕਾ।
ਲਓ ਜੀ, ਇੱਧਰ ਲੱਗੀਆਂ ਹੋਈਆਂ ਪ੍ਰਸ਼ਾਦ ਦੀਆਂ ਦੁਕਾਨਾਂ, ਗੰਨੇ ਦਾ ਜੂਸ। ਚਲੋ ਵੀ ਪੈਰੀ। ਬਿਲਕੁਲ ਹੀ ਮੇਨ ਦਰਬਾਰ ਨੂੰ ਜਿਹੜਾ ਰਸਤਾ ਹੈ, ਉਹਦੇ ਉੱਤੇ ਹੈਗੀਆਂ ਸ਼ੌਚਾਲਿਆ ਕਾਫੀ ਜ਼ਿਆਦਾ, ਰਸ਼ ਵੀ ਬਹੁਤ ਜ਼ਿਆਦਾ ਅੱਜ। ਦੁਕਾਨਾਂ ਸਵੇਰੇ ਸਵੇਰੇ ਲੱਗ ਗਈਆਂ ਅੱਜ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ ਵੀਰ ਜੀ, ਜੈ ਮਾਤਾ ਦੀ। ਬਾਈ ਹੁਣੀ ਡੰਡੌਤ ਕਰਕੇ ਉੱਪਰ ਜਾ ਰਿਹਾ ਮੱਥਾ ਟੇਕਣ। ਲੈਣਾ। ਜੈ ਮਾਤਾ ਦੀ, ਸਾਰੇ ਬੋਲੋ ਜੈ ਮਾਤਾ ਦੀ,
ਜੈ ਮਾਤਾ ਦੀ।
ਆਰਾਮ ਸੇ, ਆਰਾਮ ਸੇ। ਬੋਲ ਸਾਚੇ ਦਰਬਾਰ। ਸੱਚੇ ਦਰਬਾਰ ਕੀ ਜੈ।
ਚੁੱਪ ਕੀਤਿਆਂ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਮਹਾਮਾਈ ਦਾ।
ਬੋਲ ਸੱਚੇ। ਅੱਜ ਪਹਿਲੀ ਵਾਰੀ ਲਾਈਨ ਮੰਦਿਰ ਦੇ ਉੱਪਰ ਦੀ ਘੁੰਮ ਕੇ ਜਾ ਰਹੀ ਆ। ਇੱਧਰ ਹੈਗਾ ਲੰਗਰ ਭਵਨ, ਲੰਗਰ ਭਵਨ ਦੇ ਉੱਪਰ ਦੀ ਹੋ ਕੇ ਲਾਈਨ ਅੰਦਰ ਐਂਟਰ ਕਰੂਗੀ ਮੇਨ ਦਰਬਾਰ ਦੇ। ਅੱਜ ਪਹਿਲੀ ਵਾਰੀ ਹੋਇਆ ਇਹ, ਕਦੇ ਇੰਨਾ ਰਸ਼ ਨਹੀਂ ਹੋਇਆ। ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਚਿੰਤਾਪੁਰਨੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਦਰਬਾਰ ਕੀ ਦਰਬਾਰ ਕੀ ਦਰਬਾਰ ਕੀ ਜੈਕਾਰਾ ਜਵਾਲਾ ਜੀ ਦਾ।
ਜੈ। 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 ਬੋਲ ਸੱਚੇ ਦਰਬਾਰ ਕੀ ਜੈ। ਅੱਜ ਤੋਂ 10 ਸਾਲ ਪਹਿਲਾਂ ਅਸੀਂ ਇਹ ਲਾਈਨਾਂ ਦੇ ਵਿੱਚ ਦੀ ਆਏ ਸੀ, ਸਾਈਕਲਾਂ ਤੇ ਆਏ ਸੀਗੇ। ਮੇਨ ਦਰਬਾਰ ਦੇਖੋ ਤੁਸੀਂ, ਪੂਰਾ ਦਰਬਾਰ ਘੁੰਮ ਕੇ ਸਿੱਧਾ ਲਾਈਨਾਂ 'ਚ ਜਾਣਾ ਸੀ।
ਬੋਲ ਸਾਚੇ ਦਰਬਾਰ ਕੀ ਜੈ।
ਸਾਰੇ ਬੋਲੋ jaimatadi, ਉੱਚੀ ਬੋਲੋ ਆਵਾਜ਼ ਨਹੀਂ ਆਈ।
jaimatadi, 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 ਜੈ ਮਾਤਾ ਦੀ।
ਅਗਲੇ ਵੀ ਬੋਲੋ ਪਿਛਲੇ ਵੀ ਬੋਲੋ ਖੋਲੇ ਗਏ ਮੰਦਰ। ਸਾਰੇ ਬੋਲੋ ਸਾਰੇ ਬੋਲੋ ਸਾਰੇ ਬੋਲੋ ਇਹਨੂੰ ਨਹੀਂ ਸੁਣਿਆ। Khan ਸਾਹਿਬ ਬੁਲਾ ਲਓ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਬਾਬੇ ਦੀ, ਖੁੱਲ ਗਏ ਮੰਦਰ।
jaimatadi, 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 jaimatadi,
ਜੈ ਮਾਤਾ ਦੀ, ਜੈ ਮਾਤਾ ਦੀ,
ਸਾਰੇ ਬੋਲੋ ਜ਼ੋਰ ਸੇ ਬੋਲੋ।
jaimatadi, jaimatadi, jaimatadi,
ਇਹਨਾਂ ਨੂੰ ਸੁਣਿਆ। ਰੱਖ ਕੇ ਬੋਲੋ jai mata ਦੀ, jaimatadi।
jaimatadi,
ਮਾਂ ਨੂੰ ਨਹੀਂ ਸੁਣਿਆ। jaimatadi, jai mata ਦੀ, jaimatadi। ਲੰਗਰ ਨਹੀਂ ਛਕਿਆ। jaimatadi। ਸਾਰੇ ਬੋਲੋ
jaimatadi, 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 jaimatadi.
ਬੱਚਿਆਂ ਦੇ ਭਾਗ ਲਗਾਏ, ਸਾਰੇ ਪਰਿਵਾਰ ਦੀ ਅਰਦਾਸ, ਦੀਆਂ ਸੰਗਤਾਂ ਦੀ ਅਰਦਾਸ।
ਮਾਤਾ ਦਾ ਦਰਬਾਰ ਆ ਗਿਆ ਬਿਲਕੁਲ ਸਾਹਮਣੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ ਬਾਈ।
ਉਹ ਇੱਕ ਜਣਾ ਪਿੱਛੇ ਹੋ ਵੀ, ਇੱਕ ਜਣਾ ਪਿੱਛੇ ਵੀ ਬੁਲਾਓ।
ਬਰੋਕ ਲੈਸਨਰ। ਏ ਜੈ ਮਾਤਾ ਦੀ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਇੱਧਰ ਆ ਗਿਆ ਮਾਤਾ ਦਾ ਦਰਬਾਰ ਬਿਲਕੁਲ ਸਾਹਮਣੇ, ਇਹ ਰਸਤਾ ਜਾ ਰਿਹਾ। ਲਓ ਜੀ, ਇੱਧਰ ਆ ਗਿਆ ਮੇਨ ਦਰਬਾਰ ਨੂੰ ਰਸਤਾ। ਇਦੋਂ ਅੱਗੇ ਵੀਡੀਓਗ੍ਰਾਫਰੀ ਬਿਲਕੁਲ ਬੰਦ ਆ। ਜੈ ਮਾਤਾ ਦੀ, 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 ਜੈ ਮਾਤਾ ਦੀ। ਆਹ ਦੇਖ ਲਓ, ਇਹ ਅਕਬਰ ਦਾ ਛਤਰ ਚੜਾਇਆ ਸੀਗਾ, ਜਿਹੜਾ ਅੱਜ ਕੱਲ੍ਹ ਕਿਸੇ ਵੀ ਧਾਤੂ 'ਚ ਨਹੀਂ ਹੈਗਾ, ਨਾ ਸੋਨਾ, ਨਾ ਚਾਂਦੀ, ਨਾ ਪਿੱਤਲ, ਨਾ ਤਾਂਬਾ, ਨਾ ਲੋਹਾ, ਪਤਾ ਨਹੀਂ ਕੀ ਹੈ ਇਹ, ਮਿੱਟੀ ਵੀ ਬਣਦਾ ਜਾ ਰਿਹਾ। ਪਹਿਲਾਂ ਤਾਂ ਪੂਰਾ ਵਧੀਆ ਹੁੰਦਾ ਸੀ ਨਾ ਬਾਈ ਇਹ?
ਬਹੁਤ ਵਧੀਆ ਜੀ।
ਹੁਣ ਤਾਂ ਦੇਖ ਲਓ ਗਲ ਜੇ ਗਿਆ ਸਾਰਾ ਇਹ ਨਾ, ਝੜੀ ਜਾਂਦਾ ਬਸ, ਰੇਤੇ ਵਾਂਗੂ ਖੁਰੀ ਜਾਂਦਾ ਹੁਣ ਇਹ।
ਝੜੀ ਜਾਂਦਾ।
ਜੈ ਮਾਤਾ ਦੀ, ਜੈ ਮਾਤਾ ਦੀ।
ਚੜਾਇਆ ਸੋਨੇ ਦਾ ਸੀ, ਬਾਅਦ ਚ ਪਤਾ ਹੀ ਨਹੀਂ ਕਾਹਦਾ, ਕਿਸੇ ਨੂੰ ਪਤਾ ਹੀ ਨਹੀਂ ਅੱਜ ਤੱਕ ਵੀ ਲੱਗਾ।
ਠੀਕ ਹੈ ਜੀ।
ਭਾਜੀ ਵਿਗਿਆਨੀ ਬਾਹਰੋਂ ਆ ਗਿਆ, ਫਿਰ ਚੱਲ ਆਪਾਂ ਕਹਿ ਤਾ ਵਾ ਵਿਗਿਆਨੀ ਆ ਚੁੱਕੇ ਇੱਥੇ, ਕਿਸੇ ਨੂੰ ਇੰਨਾ ਕੁ ਪਤਾ ਹੀ ਨਹੀਂ ਕਿਸੇ ਕਾਹਦਾ ਬਣ ਗਿਆ। ਹਾਂ, ਬਾਹਰੋਂ ਵਿਗਿਆਨੀ ਆ ਗਏ ਆ।
ਬਹੁਤ ਵਿਗਿਆਨੀ ਆ ਗਏ ਇਹਨੂੰ ਦੇਖਣ।
ਸੋਨੇ ਦਾ ਹੀ ਪਿੱਤਲ ਕਿੱਦਾਂ ਬਣ ਗਿਆ?
ਇਹ ਸੋਨੇ ਦਾ ਸੀ, ਮਤਲਬ ਇਹ ਕਿਹੜੀ ਧਾਤ ਦਾ ਬਣ ਗਿਆ ਕਿਸੇ ਨੂੰ ਨਹੀਂ ਪਤਾ ਇਹ।
ਖੋਜ ਕਰਨ ਲੱਗ ਪਏ, ਪਤਾ ਹੀ ਨਹੀਂ ਮਹਾਮਾਈ ਦੀ ਮਿਹਰ ਹੋਈ ਕਾਹਦਾ ਬਣਾ ਦਿੱਤਾ, ਪਤਾ ਹੀ ਨਹੀਂ ਕਿਸੇ ਨੂੰ ਲੱਗਾ ਅੱਜ ਤੱਕ।
ਲਓ ਜੀ, ਅਸੀਂ ਕਰਾਂ ਦੇ ਦਰਸ਼ਨ ਮੇਨ ਦਰਬਾਰ ਦੇ ਵਿੱਚ। ਸੰਗਤਾਂ ਦਾ ਇਕੱਠ ਦੇਖੋ ਤੁਸੀਂ, ਲਾਈਨਾਂ ਪੂਰੀਆਂ ਲੱਗੀਆਂ ਹੋਈਆਂ ਫੁੱਲ। ਇੱਧਰ ਹੈਗਾ ਭਵਨ ਮਾਤਾ ਰਾਣੀ ਦਾ, ਦਿਖਾਉਂਦੇ ਹਾਂ ਤੁਹਾਨੂੰ। ਅਸੀਂ ਇਸ ਟਾਈਮ ਹੈਗੇ ਮੇਨ ਦਰਬਾਰ ਦੇ ਹਾਲ ਵਿੱਚ। ਮੌਸਮ ਠੰਡਾ ਅੱਜ ਪੂਰਾ ਐਨ। ਜੈ ਮਾਤਾ ਦੀ, ਜੈ ਮਾਤਾ ਦੀ। ਜੈ ਮਾਤਾ ਦੀ, ਜੈ ਮਾਤਾ ਦੀ। ਕਰੋ ਦਰਸ਼ਨ ਮੇਨ ਦਰਬਾਰ ਦੇ। ਦੇਖੋ ਜੀ ਲਾਈਨ ਕਿੰਨੀ ਲੰਬੀ ਲੱਗ ਚੁੱਕੀ ਆ, ਨੀਚੇ ਤੱਕ ਆ ਬਿਲਕੁਲ ਹੀ। ਦੇਖੋ ਜੀ ਮਾਤਾ ਜਵਾਲਾ ਜੀ ਦਾ ਰਸ਼। ਅੱਜ ਸੰਗਤ ਸਭ ਤੋਂ ਜ਼ਿਆਦਾ ਆ ਬਈ ਜਵਾਲਾ ਜੀ। ਹਾਂ, ਲਾਈਨ ਦੇਖੋ, ਲਾਈਨ ਦੇਖੋ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ ਬਾਈ। ਲਓ ਜੀ ਦੇਖੋ ਲਾਈਨਾਂ ਕਿੰਨੀਆਂ ਲੰਬੀਆਂ ਹੋ ਗਈਆਂ। ਸਵੇਰੇ ਇੰਨੀਆਂ ਲਾਈਨਾਂ ਨਹੀਂ ਸੀਗੀਆਂ ਤੇ ਹੁਣ ਦੇਖੋ ਉੱਪਰ ਮੇਨ ਦਰਬਾਰ ਤੱਕ ਲਾਈਨਾਂ ਲੱਗ ਗਈਆਂ। ਜੈ ਮਾਤਾ ਦੀ। ਲਓ ਜੀ ਦੇਖੋ ਸੰਗਤਾਂ ਦੂਰੋਂ ਦੂਰੋਂ ਪਹੁੰਚ ਚੁੱਕੀਆਂ ਮਾਤਾ ਜਵਾਲਾ ਜੀ ਦੇ ਦਰਸ਼ਨ ਕਰਨ, ਤੇ ਮੈਨੂੰ ਲੱਗਦਾ ਇੱਥੇ ਤੱਕ ਲਾਈਨਾਂ ਦੇ ਮੱਥਾ ਟੇਕਣ ਲੱਗਿਆਂ ਨੂੰ ਸ਼ਾਮ ਦੇ 8 ਵੱਜ ਜਾਣੇ ਆ, ਵੀ ਰਸ਼ ਇੰਨਾ ਜ਼ਿਆਦਾ ਆ ਸੰਗਤਾਂ ਦਾ ਅੱਜ। 8 ਵਜੇ ਤੋਂ ਪਹਿਲਾਂ ਨਹੀਂ ਦਰਸ਼ਨ ਹੁੰਦੇ।
ਤੇ ਪੂਰੀ ਵੀਡੀਓ ਜਾ ਕੇ ਤੁਸੀਂ ਜਰੂਰ ਦੇਖਿਓ YouTube channel ਤੇ। ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ।